ਕਸਬਾ ਭਿੱਖੀਵਿੰਡ ਵਿਖੇ ਆੜ੍ਹਤੀਏ ਤੋਂ ਡੇਢ ਲੱਖ ਰੁਪਏ ਲੁੱਟ ਦਾ ਮਾਮਲਾ ਆਇਆ ਸਾਹਮਣੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਆੜ੍ਹਤੀਆ ਤੇਜ ਕਮਲ ਧਵਨ ਨੇ ਦੱਸਿਆ, ਉਸਨੇ ਆਈਸੀ ਬੈਂਕ ਭਿੱਖੀਵਿੰਡ ਵਿੱਚੋਂ ਆਪਣੇ ਆੜ੍ਹਤ ਦੇ ਕੰਮ ਲਈ ਦੋ ਲੱਖ ਰੁਪਇਆ ਕਢਵਾਇਆ ਸੀ ਅਤੇ ਐਕਟਿਵਾ ਤੇ ਸਵਾਰ ਹੋ ਕੇ ਆਪਣੀ ਐਕਟਿਵਾ ਤੇ ਚੱਲ ਪਿਆ, ਤਾਂ ਜਦ ਬੈਂਕ ਤੋਂ ਥੋੜ੍ਹੀ ਹੀ ਦੂਰ ਗਿਆ ਤਾਂ ਇੱਕ ਵਿਅਕਤੀ ਨੇ ਉਸ ਨੂੰ ਹੱਥ ਦੇ ਕੇ ਰੋਕ ਲਿਆ ਤੇ ਕਹਿਣ ਲੱਗਾ ਕਿ ਮੈਨੂੰ ਅੱਗੇ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਉਤਾਰ ਦਿਓ। ਤਾਂ ਮੈਂ ਉਸ ਵਿਅਕਤੀ ਨੂੰ ਆਪਣੇ ਨਾਲ ਬਿਠਾ ਲਿਆ, ਤਾਂ ਜਦ ਤੋਂ ਥੋੜ੍ਹੀ ਹੀ ਬਾਹਰ ਨਿਕਲਿਆ ਤਾਂ ਵਿਅਕਤੀ ਨੇ ਮੈਨੂੰ ਡਰਾਇਆ ਧਮਕਾਇਆ ਅਤੇ ਮੇਰੇ ਕੋਲੋਂ ਡੇਢ ਲੱਖ ਖੋਹ ਲਿਆ ਅਤੇ ਉਸ ਇੱਕ ਪਾਸੋਂ ਆਏ ਮੋਟਰਸਾਈਕਲ ਤੇ ਬੈਠ ਕੇ ਫਰਾਰ ਹੋ ਗਿਆ। ਆੜ੍ਹਤੀਏ ਨੇ ਦੱਸਿਆ ਕਿ ਇਸ ਸਾਰੀ ਘਟਨਾ ਸੰਬੰਧੀ ਉਸਨੇ ਥਾਣਾ ਭਿੱਖੀਵਿੰਡ ਪੁਲਿਸ ਨੂੰ ਜਾਣੂ ਕਰਵਾ ਦਿੱਤਾ ਹੈ। ਆੜ੍ਹਤੀਏ ਨੇ ਜ਼ਿਲ੍ਹਾ ਤਰਨਤਾਰਨ ਪੁਲਿਸ ਤੋਂ ਮੰਗ ਕੀਤੀ ਹੈ ਕਿ ਲੁਟੇਰਿਆਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ ਅਤੇ ਮੇਰੇ ਪੈਸੇ ਮੈਨੂੰ ਵਾਪਸ ਦਵਾਏ ਜਾਣ।
ਅਕਾਊਂਟ 'ਚੋਂ ਦੋ ਲੱਖ ਰੁਪਏ ਕਢਾਇਆ। ਜਦੋਂ ਮੈਂ ਦਾਣਾ ਮੰਡੀ ਨੂੰ ਜਾ ਰਿਹਾ ਹਾਂ ਤੇ ਮੈਨੂੰ ਬੱਸ ਅੱਡੇ ਦੇ ਅਗਲੇ ਬੰਨੇ ਖਾੜਾ ਰੋਡ ਤੇ ਜਿਹੜਾ ਬੱਸ ਅੱਡਾ, ਉੱਥੋਂ ਇੱਕ ਸਾਧੂ ਰੂਪੀ ਬੰਦਾ ਮਿਲਿਆ।
ਅੱਛਾ ਜੀ।
ਉਹਨੇ ਆਖਿਆ ਮੈਂ ਸ਼੍ਰੀ ਚੰਦ ਦੇ ਗੁਰਦੁਆਰੇ ਜਾਣਾ। ਮੈਂ ਕਿਹਾ ਸ਼੍ਰੀ ਚੰਦ ਦਾ ਗੁਰਦੁਆਰਾ ਹੈਗਾ ਮਾੜੀ ਕੰਬੋ ਕੋਲ ਤੇ ਲਾਗੇ ਕਿਹੜਾ ਵਾ? ਮੈਂ ਕਿਹਾ ਇੱਧਰ ਬਾਬੇ ਦੀਪ ਸਿੰਘ ਦਾ ਗੁਰਦੁਆਰਾ। ਉਹਨੇ ਆਖਿਆ ਮੈਨੂੰ ਉੱਥੇ ਛੱਡ ਦਿਓ ਤੇ ਮੈਂ ਉਹਨੂੰ ਮਗਰ ਬਹਾਲਿਆ ਤੇ ਅਰੋਮਾ ਪੈਲਸ ਲਾਗੇ ਉਹਨੇ ਆਖਿਆ ਮੋਟਰਸਾਈਕਲ ਹਾਰ, ਮੈਨੂੰ ਪੈਸੇ ਦੇ, ਜੋ ਕੁਝ ਹੈ ਕੱਢ। ਤੇ ਮੈਂ ਪਹਿਲੋਂ ਆਪਣੇ ਜੇਬੇ 'ਚੋਂ ਥੋੜ੍ਹੇ ਜਿਹੇ ਪੈਸੇ ਕੱਢ ਕੇ ਦਿੱਤੇ ਆ। ਉਹਨੇ ਜੋ ਕੁਝ ਹੈ ਕੱਢ, ਤੇ ਮੈਂ ਬੇਵਸੀ ਵਿੱਚ ਘਬਰਾਹਟ ਚ ਅੰਕਲ ਨੂੰ ਪੈਸੇ ਦੇ ਦਿੱਤੇ ਆ। ਉਧਰੋਂ ਪਰਲੇ ਬੰਨੇ ਮੋਟਰਸਾਈਕਲ ਆਇਆ ਵਾ, ਉਹ ਉਹਨਾਂ ਦੀ ਪ੍ਰੀ ਪਲੈਨਿੰਗ ਨਾਲ ਆਇਆ, ਉਹ 'ਤੇ ਚੜ੍ਹ ਕੇ ਤੇ ਫਰਾਰ ਹੋ ਗਿਆ। ਮੈਂ ਚੌਂਕ ਤੱਕ ਮਗਰ ਆਇਆ, ਪਰ ਮੈਨੂੰ ਬਾਅਦ ਚ ਉਹ ਟੋਟਲ ਇੱਥੋਂ ਮੇਰੇ ਨਾਲ ਤਿੰਨ ਜਣੇ ਗਏ ਆ, ਅਗਲੇ ਬੰਨੇ ਉਹ ਚਾਰ ਜਣੇ ਹੋ ਗਏ।
ਕਿੰਨੇ ਜਾਣੇ ਸੀ ਜੀ ਉਹ? ਕੀ ਮੰਗ ਕਰਦੇ ਤੁਸੀਂ?
ਮੈਂ ਮੰਗ ਕਰਦਾ ਮੇਰੇ ਪੈਸੇ ਮੈਨੂੰ ਮੋੜੇ ਜਾਣ ਤੇ ਹੋਰ।
ਲਿਫਟ ਦਿੱਤੀ ਹੈ ਤੇ ਉਹ ਇਹਨਾਂ ਕੋਲੋਂ ਰਾਹ 'ਚ ਐਕਟਿਵਾ ਰਕਵਾ ਕੇ ਤੇ ਕਹਿੰਦੇ ਡੇਢ ਲੱਖ ਰੁਪਈਆ ਇਹਨਾਂ ਕੋਲੋਂ ਲੈ ਕੇ ਫਰਾਰ ਹੋ ਗਿਆ। ਦਰਖਾਸਤ ਆਈ, ਇਹਨਾਂ ਦੀ ਤਸਦੀਕ ਕਰ ਰਹੇ ਆ।